ਕਹਿੰਦੇ ਨਾ, ਸੱਚ ਦੇ ਰਾਹ ਤੇ ਨਹੀਂ ਤੁਰਿਆ ਜਾਂਦਾ, ਸੱਚ ਦੇ ਨਾਲ ਤੁਰਿਆ ਜਾਂਦਾ ਹੈ, ਤੇ ਸੱਚ ਨੂੰ ਲੱਭਿਆ ਨਹੀਂ ਜਾ ਸਕਦਾ, ਸੱਚ ਨੂੰ ਵੇਖਿਆ ਜਾ ਸਕਦਾ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ Harjeet kaur Aaklia, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਮੇਰੇ YouTube channel ਤੇ Facebook page ਤੇ। ਕਹਿੰਦੇ ਨਾ, ਇੱਕ ਵਾਰੀ ਇੱਕ ਨੌਜਵਾਨ ਆਪਦਾ ਨਾ ਦੋ ਬਲਦਾਂ ਦੀ ਜੋੜੀ ਲੈ ਕੇ ਨਾ ਗੱਡਾ ਲਈ ਜਾਂਦਾ ਹੁੰਦਾ ਰਾਹ 'ਚ, ਤੇ ਰਾਹ 'ਚ ਨਾ ਉਹਨੂੰ ਇੱਕ ਫਕੀਰ ਮਿਲਦਾ। ਉਹ ਫਕੀਰ ਦੇ ਮਿੰਨਤ ਤਰਲੇ ਕਰਦਾ, ਬੇਨਤੀ ਕਰਦਾ ਵੀ ਤੁਸੀਂ ਮੇਰੇ ਗੱਡੇ ਦੇ ਵਿੱਚ ਸਵਾਰ ਹੋ ਜਾਓ। ਚਲੋ ਫਕੀਰ ਉਹਦੇ ਗੱਡੇ ਦੇ ਵਿੱਚ ਬਹਿ ਜਾਂਦਾ ਤੇ ਕਹਿੰਦੇ ਨਾ ਵੀ ਫਕੀਰ ਉਸ ਨੌਜਵਾਨ ਨੂੰ ਕਹਿੰਦਾ ਕਹਿੰਦਾ ਵੀ ਤੇਰੇ ਬਲਦਾਂ ਦੀ ਜੋੜੀ ਬਹੁਤ ਸੋਹਣੀ ਹੈ। ਤੇ ਉਹ ਜਿਹੜਾ ਮੁੰਡਾ ਨੌਜਵਾਨ ਹੈ ਨਾ, ਉਹ ਕਹਿੰਦਾ ਵੀ ਹਾਂਜੀ ਫਕੀਰ ਜੀ, ਵੀ ਮੇਰੇ ਬਲਦ ਮੈਂ ਆਪ ਹੀ ਪਾਲੇ ਹੋਏ ਨੇ। ਤੇ ਫਿਰ ਉਹ ਕਹਿੰਦਾ ਕਹਿੰਦਾ ਵੀ ਜੇ ਮੇਰੇ ਕੋਲ ਇੱਕ ਬਲਦ ਹੋਰ ਹੋਵੇ ਨਾ, ਤੇ ਮੇਰਾ ਜਿਹੜਾ ਕੰਮ ਹੈ ਉਹ ਸੌਖਾ ਚੱਲ ਪੂਗਾ। ਤੇ ਫਕੀਰ ਉਹਨੂੰ ਉੱਤਰ ਦਿੰਦਾ, ਉਹ ਕਹਿੰਦਾ ਵੀ ਜੇ ਤੇਰੇ ਕੋਲੇ ਤਿੰਨ ਬਲਦ ਹੋ ਗਏ, ਫਿਰ ਤੂੰ ਚੌਥੇ ਦੀ ਉਮੀਦ ਕਰੇਂਗਾ ਵੀ ਮੇਰੇ ਕੋਲ ਚੌਥਾ ਹੋਵੇ। ਤਾਂ ਕਹਿੰਦਾ ਵੀ ਇਸ ਤਰ੍ਹਾਂ ਜਿਹੜੀ ਇੱਛਾ ਹੈ ਨਾ, ਉਹ ਆਪਣੀ ਵੱਧਦੀ ਜਾਂਦੀ ਹੈ। ਤਾਂ ਇਸੇ ਗੱਲ ਨੂੰ ਜਾਰੀ ਰੱਖਦਿਆਂ ਨਾ ਫਕੀਰ ਉਹਨੂੰ ਇੱਕ ਕਹਾਣੀ ਸੁਣਾਉਂਦਾ। ਕਹਿੰਦਾ ਨਾ ਵੀ ਇੱਕ ਵਾਰੀ ਇੱਕ ਸਾਧ ਰਾਹ 'ਚ ਤੁਰਿਆ ਜਾਂਦਾ ਤੇ ਉਹ ਵੇਂਹਦਾ ਨਾ ਵੀ ਰਾਹ ਦੇ ਵਿੱਚ ਇੱਕ ਨੌਜਵਾਨ ਬੜਾ ਉਦਾਸ ਬੈਠਾ ਹੁੰਦਾ ਹੈ। ਤੇ ਉਹ ਸਾਧ ਉਹਨੂੰ ਨੌਜਵਾਨ ਨੂੰ ਪੁੱਛਦਾ ਵੀ ਤੇਰੀ ਉਦਾਸੀ ਦਾ ਕੀ ਕਾਰਨ ਹੈ, ਵੀ ਤੂੰ ਇੰਨਾ ਉਦਾਸ ਕਿਉਂ ਬੈਠਾ? ਤਾਂ ਉਹ ਸਾਧ ਕਹਿੰਦਾ ਨਾ ਕਹਿੰਦਾ ਵੀ ਪਿਛਲੇ ਹਫਤੇ ਨਾ ਮੇਰਾ ਦਾਦਾ ਮਰ ਗਿਆ ਤੇ ਉਹ ਮੇਰੇ ਲਈ ਪੰਜ ਕਿੱਲੇ ਪੈਲੀ ਛੱਡ ਗਿਆ। ਤੇ ਸਾਧ ਕਹਿੰਦਾ ਵੀ ਹਾਂ, ਜਦੋਂ ਘਰ ਦੇ ਵਿੱਚੋਂ ਕੋਈ ਜੀ ਜਾਂਦਾ ਨਾ, ਤਾਂ ਫਿਰ ਦੁਖੀ ਤਾਂ ਹੁੰਦਾ ਹੀ ਹੈ ਮਨ। ਤਾਂ ਨੌਜਵਾਨ ਕਹਿੰਦਾ ਕਹਿੰਦਾ ਨਹੀਂ ਚਲੋ ਵੀ ਉਹ ਗੱਲ ਨਹੀਂ ਹੈਗੀ, ਕਹਿੰਦਾ ਵੀ ਉਹਨੇ ਉਮਰ ਦੇ ਹਿਸਾਬ ਨਾਲ ਤਾਂ ਜਾਣਾ ਹੀ ਸੀਗਾ। ਕਹਿੰਦਾ ਪਰ ਨਾ ਮੇਰਾ ਜਿਹੜਾ ਹਿੱਸਾ ਉਹ ਦਸ ਕਿੱਲੇ ਬਣਦਾ ਸੀ ਤੇ ਉਹ ਨਾ ਮੇਰੇ ਲਈ ਪੰਜ ਕਿੱਲੇ ਹੀ ਛੱਡ ਕੇ ਗਿਆ। ਤੇ ਕਹਿੰਦਾ ਵੀ ਇਦੋਂ ਪਹਿਲਾਂ, ਕਹਿੰਦਾ ਪਹਿਲਾਂ ਵਾਲੇ ਹਫਤੇ ਕਹਿੰਦਾ ਮੇਰਾ ਨਾਨਾ ਮਰਿਆ ਸੀ ਤੇ ਉਹ ਮੇਰੇ ਲਈ ਘੋੜੀ ਛੱਡ ਕੇ ਗਿਆ ਸੀ। ਤੇ ਉਦੋਂ ਪਹਿਲਾਂ ਕਹਿੰਦਾ ਫਿਰ ਮੇਰੀ ਨਾਨੀ ਮਰੀ ਸੀ ਤੇ ਉਹ ਮੇਰੇ ਲਈ ਪੰਜ ਹਜ਼ਾਰ ਰੁਪਈਆ ਛੱਡ ਕੇ ਗਈ ਸੀ। ਤੇ ਉਹ ਸਾਧ ਜਿਹੜਾ ਹੁੰਦਾ ਨਾ, ਉਹ ਕਹਿੰਦਾ ਵੀ ਐਂ ਇੱਕ ਤੋਂ ਬਾਅਦ ਇੱਕ ਮੌਤ ਜਿਹੜੀ ਹੋਈ ਜਾਂਦੀ ਹੈ ਨਾ, ਵੀ ਬੰਦੇ ਨੂੰ ਉਦਾਸ ਤਾਂ ਕਰ ਹੀ ਦਿੰਦੀ ਹੈ, ਚੱਲ ਕੋਈ ਗੱਲ ਨਹੀਂ ਵੀ ਤੂੰ ਹੌਸਲਾ ਰੱਖ। ਤੇ ਨੌਜਵਾਨ ਕਹਿੰਦਾ ਵੀ ਨਹੀਂ, ਕਹਿੰਦਾ ਇਹ ਗੱਲ ਨਹੀਂ ਹੈਗੀ, ਕਹਿੰਦਾ ਮੈਂ ਤਾਂ ਇਸ ਕਰਕੇ ਉਦਾਸ ਹਾਂ ਵੀ ਇਸ ਹਫਤੇ ਕੋਈ ਮਰਿਆ ਹੀ ਨਹੀਂ ਹੈਗਾ। ਤੇ ਚਲੋ ਕਹਿੰਦੇ ਵੀ ਗੱਲ ਜਿਹੜੀ ਨਾ ਮਜ਼ਾਕੀਆ ਤਾਂ ਹੈਗੀ ਹੈ, ਪਰ ਇਹਦਾ ਅਰਥ ਬੜਾ ਡੂੰਘਾ ਹੈ। ਕਹਿੰਦੇ ਵੀ ਜਦੋਂ ਇੱਕ ਇੱਛਾ ਸਾਡੀ ਪੂਰੀ ਹੁੰਦੀ ਹੈ ਨਾ, ਤਾਂ ਸਾਨੂੰ ਦੂਜੀ ਇੱਛਾ ਦੀ ਚਾਹਤ ਹੋ ਜਾਂਦੀ ਹੈ। ਇਸ ਤਰ੍ਹਾਂ ਜਿਹੜੀਆਂ ਇੱਛਾਵਾਂ ਨੇ ਨਾ, ਉਹ ਮਰਦੀਆਂ ਹੀ ਨਹੀਂ ਹੈਗੀਆਂ, ਭਾਵੇਂ ਜਿੰਨਾ ਮਰਜ਼ੀ ਸਾਡੇ ਕੋਲੇ ਆ ਜੇ, ਸਾਡੀ ਜਿਹੜੀ ਤ੍ਰਿਸ਼ਨਾ ਹੈ ਨਾ, ਉਹ ਵੱਧਦੀ ਜਾਂਦੀ ਹੈ। ਪਰਮਾਤਮਾ ਨੇ ਸਾਨੂੰ ਬੜੀਆਂ ਹੀ ਖੂਬਸੂਰਤ ਨਿਆਮਤਾਂ ਦੇ ਨਾਲ ਨਵਾਜਿਆ, ਪਰ ਅਸੀਂ ਹਮੇਸ਼ਾ ਉਸ ਚੀਜ਼ ਦੀ ਚਾਹਤ ਕਰਦੇ ਹਾਂ ਜਿਹੜੀ ਸਾਡੇ ਕੋਲੇ ਨਹੀਂ ਹੁੰਦੀ। ਅਸੀਂ ਬਸ ਇਹੀ ਸੋਚ ਸੋਚ ਮਰਦੇ ਰਹਿੰਦੇ ਹਾਂ ਵੀ ਆਹ ਵੀ ਮੇਰੇ ਕੋਲੇ ਹੁੰਦਾ ਨਾ ਤਾਂ ਫਿਰ ਕਿੰਨਾ ਵਧੀਆ ਹੁੰਦਾ, ਪਰ ਜੋ ਸਾਨੂੰ ਪਰਮਾਤਮਾ ਨੇ ਦਿੱਤਾ ਅਸੀਂ ਉਹਦਾ ਖਿਆਲ ਨਹੀਂ ਕਰਦੇ। ਇਹਦੇ ਨਾਲ ਇੱਕ ਰਿਲੇਟਡ ਹੋਰ ਨਿੱਕੀ ਜਿਹੀ ਗੱਲ ਹੈ। ਕਹਿੰਦੇ ਇੱਕ ਵਾਰੀ ਰਾਜਾ ਨਾ ਇੱਕ ਰਾਜਾ ਹੁੰਦਾ ਕਿਸੇ ਰਾਜ ਦਾ, ਤੇ ਇੱਕ ਭਿਖਾਰੀ ਆ ਕੇ ਉਹਨੂੰ ਕਹਿੰਦਾ ਵੀ ਬਾਦਸ਼ਾਹ, ਵੀ ਮੈਨੂੰ ਨਾ ਥੋੜੀਆਂ ਜਿਹੀਆਂ ਸੋਨੇ ਦੀਆਂ ਮੋਹਰਾਂ ਦੇ ਦਿਓ, ਵੀ ਮੇਰਾ ਗੁਜ਼ਾਰਾ ਬੜਾ ਔਖਾ ਚੱਲਦਾ, ਵੀ ਮੈਂ ਬਹੁਤ ਗਰੀਬ ਆ। ਤੇ ਰਾਜਾ ਕਹਿੰਦਾ ਵੀ ਠੀਕ ਹੈ, ਮੈਂ ਤੈਨੂੰ ਸੋਨੇ ਦੀਆਂ ਮੋਹਰਾਂ ਦੇ ਦੂੰਗਾ, ਵੀ ਪਰ ਕਹਿੰਦਾ ਵੀ ਤੈਨੂੰ ਮੈਂ ਇੱਕ ਆਪਦਾ ਨਾ ਇੱਕ ਹੱਥ ਮੈਨੂੰ ਵੱਢ ਕੇ ਦੇਣਾ ਪਊਗਾ। ਤੇ ਉਹ ਗਰੀਬ ਭਿਖਾਰੀ ਕਹਿੰਦਾ ਵੀ ਮੈਂ ਉਹਦਾ ਹੱਥ ਕਾਹਤੋਂ ਵੱਢ ਕੇ ਦੇਵਾਂ ਨਾ? ਵੀ ਉਹ ਕਹਿੰਦਾ, ਰਾਜਾ ਕਹਿੰਦਾ ਵੀ ਕੀ ਗੱਲ, ਤੈਨੂੰ ਐਂ ਲੱਗਦਾ ਵੀ ਤੇਰੇ ਹੱਥ ਦੀ ਕੀਮਤ ਹੈ ਜਿਹੜੀ ਉਹ ਸੋਨੇ ਦੀਆਂ ਮੋਹਰਾਂ ਤੋਂ ਵੱਧ ਹੈ? ਤਾਂ ਭਿਖਾਰੀ ਕਹਿੰਦਾ ਹਾਂ। ਤਾਂ ਇਹ ਗੱਲ ਕਿਤੇ ਨਾ ਕਿਤੇ ਇਹਦੇ ਵਿੱਚ ਵੀ ਜਿਹੜੇ ਸਮਝਣ ਵਾਲੇ ਉਹ ਸਮਝ ਗਏ ਆ ਵੀ ਪਰਮਾਤਮਾ ਨੇ ਸਾਨੂੰ ਬੜਾ ਕੁਝ ਦਿੱਤਾ ਜੋ ਬਹੁਤ ਕੀਮਤੀ ਹੈ, ਭਾਵੇਂ ਸਾਡਾ ਸਰੀਰ ਹੈ ਹਨਾ। ਇਹ ਇਹ ਜੇ ਸਾਡੇ ਹੱਥ ਪੈਰ ਚੱਲਦੇ ਨੇ ਨਾ, ਤਾਂ ਪਰਮਾਤਮਾ ਦਾ ਸ਼ੁਕਰ ਕਰਿਆ ਕਰੋ, ਕਿਉਂਕਿ ਬਹੁਤ ਦੁਨੀਆ ਦੇ ਵਿੱਚ ਅਜਿਹੇ ਲੋਕ ਵੀ ਨੇ ਜਿਨ੍ਹਾਂ ਦੇ ਅੰਗ ਪੈਰ ਹੀ ਸਲਾਮਤ ਨਹੀਂ ਹੈਗੇ, ਉਹ ਕੁਝ ਕਰਨ ਦੇ ਯੋਗ ਨਹੀਂ ਹੈਗੇ। ਤੇ ਜੇ ਪਰਮਾਤਮਾ ਨੇ ਸਾਨੂੰ ਇਹ ਸਭ ਕੁਝ ਸਹੀ ਦਿੱਤਾ ਹੈ ਨਾ, ਤਾਂ ਉਹਦਾ ਹਰ ਵੇਲੇ ਸ਼ੁਕਰ ਕਰਿਆ ਕਰੋ। ਇਹ ਵੀ ਬਹੁਤ ਹੀ ਕੀਮਤੀ ਨਿਆਮਤਾਂ ਦੇ ਵਿੱਚੋਂ ਇੱਕ ਨਿਆਮਤ ਹੈ ਸਾਡਾ ਤੰਦਰੁਸਤ ਹੋਣਾ। ਕਹਿੰਦੇ ਵੀ ਜਦੋਂ ਵੀ ਅਰਦਾਸ ਕਰੋ ਤਾਂ ਸਭ ਤੋਂ ਪਹਿਲਾਂ ਤੰਦਰੁਸਤੀ ਦੀ ਅਰਦਾਸ ਕਰਨੀ ਚਾਹੀਦੀ ਹੈ। ਬਾਕੀ ਇੱਛਾਵਾਂ ਤਾਂ ਕਹਿੰਦੇ ਹੁੰਦੇ ਆ ਵੀ ਇੱਛਾਵਾਂ ਕਦੇ ਵੀ ਮਰਦੀਆਂ ਨਹੀਂ ਹੈਗੀਆਂ। ਇੱਕ ਚੀਜ਼ ਸਾਡੇ ਕੋਲ ਆ ਗਈ, ਦੂਜੀ ਦੀ ਇੱਛਾ ਹੋ ਜਾਂਦੀ ਹੈ, ਥੋੜਾ ਆ ਜਾਂਦਾ ਫਿਰ ਜ਼ਿਆਦਾ ਦੀ ਇੱਛਾ ਹੋ ਜਾਂਦੀ ਹੈ। ਤੇ ਹਮੇਸ਼ਾ ਆਪਦੇ ਤੋਂ ਨਾ ਜਿਨ੍ਹਾਂ ਕੋਲੇ ਘੱਟ ਹੈ ਉਹਨਾਂ ਵੱਲ ਦੇਖ ਕੇ ਜ਼ਰੂਰ ਸਾਨੂੰ ਕੁਛ ਨਾ ਕੁਛ ਸਿੱਖਣਾ ਚਾਹੀਦਾ ਹੈ, ਕਿਉਂਕਿ ਸਬਰ ਸੰਤੋਖ ਜਿਹੜਾ ਹੈ ਤੇ ਰੱਬ ਦੀ ਰਜ਼ਾ ਜਿਹੜੀ ਹੈ ਨਾ, ਉਹਦੇ ਵਿੱਚ ਹੀ ਸਾਨੂੰ ਆਪਦੇ ਮਨ ਦੀ ਖੁਸ਼ੀ ਮਿਲਦੀ ਹੈ। ਸਕੂਨ ਦਾ ਹੋਣਾ ਜ਼ਿੰਦਗੀ ਦੇ ਵਿੱਚ ਬਹੁਤ ਜ਼ਰੂਰੀ ਹੈ। ਪੈਸਾ ਬਹੁਤ ਜ਼ਰੂਰੀ ਹੈ, ਪੈਸੇ ਤੋਂ ਬਿਨਾਂ ਵੀ ਜ਼ਿੰਦਗੀ ਕੱਟਣੀ ਬਹੁਤ ਔਖੀ ਹੁੰਦੀ ਹੈ, ਪਰ ਜਿਹੜਾ ਪੈਸਾ ਨਾ ਉਹ ਸਦੀਵੀ ਸਕੂਨ ਨਹੀਂ ਦੇ ਸਕਦਾ, ਤੇ ਮਨ ਦੀ ਖੁਸ਼ੀ ਹੈ ਜਿਹੜੀ ਉਹ ਸਬਰ ਸੰਤੋਖ ਦੇ ਵਿੱਚ ਹੀ ਆਉਂਦੀ ਹੈ। ਤੇ ਤੁਹਾਡੇ ਇਹਦੇ ਨਾਲ ਇਹਦੇ ਸੰਬੰਧੀ ਕੀ ਵਿਚਾਰ ਨੇ? ਜੇ ਤੁਸੀਂ ਮੇਰੀਆਂ ਗੱਲਾਂ ਦੇ ਨਾਲ ਸਹਿਮਤ ਹੋ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਮਿਲਦੇ ਹਾਂ ਜੀ ਫਿਰ ਅਗਲੀ ਵੀਡੀਓ ਦੇ ਨਾਲ। ਤਦ ਤੱਕ ਲਈ ਧੰਨਵਾਦ।